ਤੜਕਾ ਇਹਨੂੰ ਹੀ ਆਨੀ ਲਾ, ਮੈਂ ਐਵੇਂ ਵੱਧ ਘੱਟ ਲੂਣ ਮਿਰਚ ਕਰ ਦੂੰ ਗਰਮੀ ਦੇ ਚੱਕਰ।
ਵਾਹ ਭਾਬੀ, ਅੱਜ ਸੂਰਜ ਦੂਜੇ ਪਾਸਿਓਂ ਲੱਗਦਾ ਚੜਨ ਚੜਿਆ ਵਾ।
ਕਿਉਂ, ਪਿੰਡ 'ਚ ਕੋਈ ਗੱਲ ਹੋ ਗਈ ਆ ਵੇ? ਤੂੰ ਵਾਹਵਾ ਖਬਰਾਂ ਲੈ ਕੇ ਆਉਣਾ ਹੁੰਨਾ ਵਾ। ਕੀ ਹੋਇਆ, ਕਿਹੜੀ ਗੱਲੋਂ, ਕੀ ਹੋਇਆ?
ਖਬਰ ਤੇ ਅੱਜ ਸਾਡੇ ਘਰ ਦੀ ਫੈਲਣੀ ਚਾਹੀਦੀ ਆ।
ਕਿਉਂ, ਸੁੱਖ ਨੇ ਫੇਰ ਕੁਛ ਕਰਤਾ?
ਅੱਜ ਆਵੇ ਹੈਰਾਨੀ ਹੋਣ ਡਈ ਮੈਨੂੰ ਵੀ ਤੁਸੀਂ ਕੰਮ ਲੱਗੇ ਜੇ।
ਫਿੱਟੇ ਮੂੰਹ ਤੇਰਾ, ਮੈਂ ਅੱਗੇ ਕਦੀ ਕੰਮ ਨਹੀਂ ਕੀਤਾ।
ਉਦਾਂ ਭਾਬੀ ਭਾਬੀ ਮਟਰ ਗਲ ਗਏ ਆ, ਇਹਨਾਂ ਨੂੰ ਨਹੀਂ ਗਲਣਾ ਚਾਹੀਦਾ ਅੱਜ ਤੇ ਇਹਨਾਂ ਨੂੰ ਹਰੇ ਭਰੇ ਹੋਣਾ ਚਾਹੀਦਾ ਏ।
ਆਹੋ, ਤੇ ਸ਼ੁਕਰ ਕਰ ਮੈਂ ਕੱਢ ਕੇ ਇਹਨਾਂ ਨੂੰ ਡਹਿ ਪਈ ਆ। ਆ ਤੇਰੀ ਰੰਨ ਨੇ ਤੇ ਗਾਲ ਛੱਡੇ ਆ, ਉਹ ਤੇ ਬਣਾਉਂਦੀ ਨੀ ਗੀ।
ਹੂੰ ਇਹ ਤੇ ਚੰਗੇ ਭਲੇ ਆ ਤੇ ਉਦਾਂ ਹੀ ਉਤੋਂ ਉਤੋਂ ਹੀ ਲੱਗਦਾ ਗਲੇ ਆ।
ਤੇ ਜੇ ਮੈਂ ਨਾ ਕੱਢਦੀ ਤੇ ਇਹ ਗਲ ਵੀ ਜਾਣੇ ਸੀ। ਆਹੋ, ਤੈਨੂੰ ਮੈਂ ਮੇਰੇ ਨਾਲ ਹੀ ਮਜ਼ਾਕਾਂ ਰਹਿ ਗਈਆਂ ਕਰਨ ਵਾਲੀਆਂ। ਕੰਮ ਕਰ ਕਰ ਮੈਂ ਮਰ ਜਾਂਦੀ ਆ। ਹੁਣ ਵੀ ਸਾਰਾ ਕਰ ਕਤਰ ਕੇ ਤੇ ਹਾਰ ਕੇ ਮਟਰ ਲੈ ਕੇ ਬਹਿ ਗਈ ਵੀ ਇਹਨਾਂ ਦੀ ਨੀ ਸੁਣੀ ਜਾਣੀ ਮਨਾ।
ਬਹੁਤ ਕੇ ਬੜਾ ਕੰਮ ਕਰਦੇ ਜੇ ਤੁਸੀਂ, ਤਾਂ ਹੀ ਤੇ ਮੈਂ ਕਿਹਾ ਵੀ ਸੂਰਜ ਅੱਜ ਦੂਜੇ ਪਾਸਿਓਂ ਚੜਿਆ ਵਾ, ਤੁਸੀਂ ਵੀ ਕੰਮ ਨੂੰ ਹੱਥ ਲਾਏ।
ਓਦਾਂ ਮਰਜਣੀ ਦਿਆ ਮੈਂ ਨਾ ਖੁਸ਼ ਹੀ ਹੋ ਗਈ। ਮੈਂ ਕਿਹਾ ਪਿੰਡ ਦੀ ਕੋਈ ਖਬਰ ਲੈ ਕੇ ਆਇਆ ਹੋਣਾ ਵਾ। ਦੁਰ ਫਿੱਟੇ ਮੂੰਹ ਵੇ, ਤੂੰ ਵੀ ਗੱਲ ਕਰਨ ਲੱਗਾ ਨਾ, ਤੈਨੂੰ ਮਖੌਲ ਮੇਰੇ ਨਾਲ ਹੀ ਆਉਂਦੇ ਆ।
ਆ ਮੈਂ ਸੋਚਣ ਡਿਆ ਵੀ ਸਾਡੇ ਘਰ ਦੀ ਖਬਰ ਘਰ ਘਰ ਫੈਲੇ ਅੱਜ। ਮੰਮੀ ਕਿੱਥੇ ਆ?
ਤੂੰ ਮੈਨੂੰ ਫੇਰ ਗੁੱਸਾ ਚੜਾਉਣਾ, ਮੇਰਾ ਫੇਰ ਬੀਪੀ ਵਧਾਉਣਾ। ਜੇ ਮੈਂ ਅੱਜ ਖੁਸ਼ ਆ, ਮੇਰਾ ਮੂਡ ਸਹੀ ਆ, ਜੇ ਮੈਂ ਮਾਸਾ ਸਹੀ ਠੀਕ ਹੈਗੀ ਆ, ਉਹ ਕਰਦੀ ਫਿਰਨ ਡਈ, ਤੈਨੂੰ ਮੈਂ ਚੰਗੀ ਨੀ ਲੱਗਣ ਡਈ?
ਹੂੰ ਤੇ ਭਾਬੀ ਇਦਾਂ ਰੋਜ਼ ਹੀ ਕੋ ਨਾ ਕੋ ਕਰਿਆ ਕਰੋ।
ਹਾਏ ਵੇ ਰੱਬ ਚੁੱਕ ਲੈ ਮੈਨੂੰ ਵੇ, ਕੌਣ ਕਰਦਾ ਘਰ ਚ ਕੰਮ ਜੇ ਮੈਂ ਨੀ ਕਰਦੀ ਤੇ?
ਆਹੋ, ਰੱਬ ਨੇ ਵੀ ਉੱਥੇ ਜਾ ਕੇ ਤੇ ਹੜਤਾਲ ਕਰਾਉਣੀ ਆ ਜਿਹੜੇ ਕੰਮ ਤੇ ਲਾਏ ਆ।
ਹਾਂ ਵੇ, ਤੈਨੂੰ ਅੱਜ ਗੱਲਾਂ ਕਿੱਥੋਂ ਆਉਣੀਆਂ ਮੈਨੂੰ ਇਹ ਦੱਸ ਪਹਿਲਾਂ।
ਤੇ ਗੱਲਾਂ ਤੇ ਆਉਣੀਆਂ ਹੀ ਆ। ਮੰਮੀ ਕਿੱਥੇ ਗਈ ਆ?
ਮੈਂ ਇੱਥੇ ਹੋਣੇ ਆ।
ਤੇ ਆਹ ਮੰਮੀ ਨੇ ਹੀ ਕੰਮ ਲਾਇਆ ਕਿ ਆਪੇ ਆਪਣੀ ਮਰਜ਼ੀ ਨਾਲ ਹੀ ਲੱਗੇ ਜੀ?
ਹਾਂ ਵੇ, ਤੂੰ ਅੱਜ ਮੇਰੇ ਤੇ ਹੀ ਤਵਾ ਲਾਈ ਜਾਣਾ ਵਾ।
ਤਵਾ ਕਾਹਦਾ, ਮੈਂ ਸੱਚ ਬੋਲਣ ਡਿਆ ਵਾਂ।
ਸਾਬੀ ਤੂੰ ਉੱਠ ਕੇ ਜਾਨਾ ਕਿ ਮੈਂ ਦੂਜੀ ਤਰ੍ਹਾਂ ਕਲਾਵਾਂ ਤੈਨੂੰ?
ਉਹ ਵਾਵਾ ਹਵਾ ਵਗਣ ਡਈ ਆ ਬਾਹਰ, ਤੇ ਮੈਨੂੰ ਲੱਗਦਾ ਉਹੀ ਵੀ ਬਹਾਨੇ ਨਾਲ ਹੀ ਤੁਸੀਂ ਬਾਹਰ ਬੈਠੇ ਜੇ ਵੀ ਹਵਾ ਵੀ ਨਾਲੇ ਵਗਣ ਡਈ ਆ ਤੇ ਨਾਲੇ ਮੇਰੇ ਨੰਬਰ ਬਣ ਜਾਣਗੇ।
ਕੀ ਕਰਾਂ ਮੈਂ ਤੇਰਾ, ਤੇਰਾ ਵੀ ਕੋਈ ਪਤਾ ਨਹੀਂ ਲੱਗਦਾ।
ਮੈਂ ਵਾਕਿਆ ਹੀ ਅੰਦਰ ਜਾਵਾਂ, ਉਹ ਨਾ ਹੋਵੇ ਮੇਰੇ ਅੱਗੇ ਹਾਰਾ ਦੋ ਛਿੱਕੂ ਜਿਹਾ ਵੀ ਤੂੰ ਕੱਢ।
ਅੱਗੇ ਤੇ ਮੈਂ ਰੱਖਦੀ ਨੀ, ਪਰ ਜੇ ਤੂੰ ਗਿਆ ਨਾ ਤੇ ਮੈਨੂੰ ਚੁੱਕਣਾ ਇੱਥੋਂ ਕੋਈ ਰੋੜਾ ਵੱਟਾ ਪੈ ਜਾਊਗਾ। ਹੈ ਮਰਜਣੀ ਦਾ ਇਹ ਵੀ ਮੇਰੀਆਂ ਟੀਚਰਾਂ ਹੀ ਬਣਾਉਣ ਡਿਆ। ਹੈ ਇਹਨੂੰ ਕਿੰਨੀਆਂ ਗੱਲਾਂ ਆਉਣ ਡੈ ਪਈਆਂ ਸੜੇ ਜਿਹੇ ਨੂੰ। ਮਰਜਣੀ ਦਾ ਨਾ ਹੋਵੇ ਤੇ ਮੇਰਾ ਹਾਲ ਹੀ ਨਾ ਮਾੜਾ ਹੋ ਜੇ। ਹਾਏ, ਉਹ ਵੀ ਬੜਾ ਬੋਲਣ ਲੱਗ ਪਈ ਆ, ਬੜਾ ਭੌਂਕਣ ਲੱਗ ਪਈ ਆ। ਕੀ ਕਰਾਂ ਮੈਂ, ਜੇ ਮੈਨੂੰ ਕੰਮ ਕਰਨਾ ਪੈ ਗਿਆ, ਇਹਨਾਂ ਨੇ ਕਿਤੇ ਮੈਨੂੰ ਵੱਖਰੀ ਕਰਤਾ ਤੇ ਮੈਂ ਕੀ ਕਰੂੰਗੀ? ਮੈਂ ਤੇ ਰਸੋਈ 'ਚ ਮਰ ਜਾਊਂ। ਨਹੀਂ ਨਹੀਂ, ਏਦਾਂ ਕੁਛ ਨਹੀਂ ਹੁੰਦਾ। ਨਹੀਂ, ਇਹ ਨਹੀਂ ਮੈਂ ਨੌਬਤ ਆਉਣ ਦਿੰਦੀ। ਨਹੀਂ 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 ਵੱਖਰੀ ਕਰਦੇ।
ਕੀ ਸਕੀਮ ਲਾਵਾਂ ਜਿੱਤੇ ਮੈਨੂੰ ਸਾਰਿਆਂ ਨੂੰ ਮੇਰੇ ਤੇ ਤਰਸ ਆਵੇ? ਸੁੱਖ ਦੀ ਕਿਹੜੀ ਗੱਲ ਆ? ਹਾਏ ਰੱਬਾ, ਮੈਨੂੰ ਤੇ ਆਪਣੀ ਟੈਨਸ਼ਨ ਪਈ ਆ। ਜੇ ਮੈਨੂੰ ਕੰਮ ਕਰਨਾ ਪੈ ਗਿਆ, ਮੈਂ ਤੇ ਮਰ ਜੂ ਥਾਂ ਹੀ। ਕੰਮ ਤੇ ਨਹੀਂ ਮੈਂ ਕਰ ਸਕਦੀ। ਮੈਨੂੰ ਤੇ ਵਿਹਲੀ ਰਹਿੰਦੀ ਨੂੰ ਕਿੰਨਾ ਚਿਰ ਹੋ ਗਿਆ ਵਾ, ਹੱਥ ਪੈਰ ਕਿੰਨੇ ਮੇਰੇ ਸਾਫ਼ ਆ। ਨਹੀਂ, ਇਹ ਮੌਕਾ ਨਹੀਂ ਆਉਂਦਾ। ਜਿੰਦਾਬਾਦ ਰਵੇ ਮੇਰੀ ਸੱਸ, ਇਹ ਮੌਕਾ ਤੇ ਆਉਣ ਹੀ ਨਹੀਂ ਦੇਣਾ। ਨਾ ਮਨਾ, ਤੂੰ ਨਾ ਟੈਨਸ਼ਨ ਲੈ, ਇਹ ਗੱਲ ਦੀ ਟੈਨਸ਼ਨ ਦੂਰ ਕਰ। ਕਦੇ ਕਦੇ ਨਾ ਇੰਨਾ ਦਿਲ ਡਰ ਜਾਂਦਾ ਮੇਰਾ, ਇੰਨਾ ਦਿਲ ਡਰ ਜਾਂਦਾ ਵੀ ਗੱਲ ਹੀ ਛੱਡ ਦੇ। ਮਟਰ ਕੱਢ, ਮਸਤ ਰਹੋ। ਕਿੰਨਾ ਮਜ਼ਾ ਆਉਂਦਾ ਹੁੰਦਾ ਸੀ ਨਿੱਕੇ ਹੁੰਦੇ ਖੇਡਦੇ ਹੁੰਦੇ ਹਾਂ ਸੱਪ ਸੀੜੀ। ਹਾਏ, ਅੱਜ ਮੇਰੇ ਕੋਲ ਨਾ ਗੋਟੀਆਂ ਹੀ ਹੈ ਨਹੀਂ। ਅੱਜ ਮੇਰਾ ਜੀਅ ਬੜਾ ਕਰਨ ਡਿਆ ਸੀ ਖੇਡਣ ਨੂੰ, ਵੇਖ ਕੇ ਦਿਲ ਕਰ ਆਇਆ।
ਕੀ ਖੇਡਣ ਨੂੰ ਦਿਲ ਕਰਦਾ ਤੇਰਾ?
ਆ ਵੇਖੋ, ਅੱਜ ਨਾ ਸੱਪ ਸੀੜੀ ਵੇਖ ਕੇ ਨਾ ਤੇ ਮੇਰਾ ਦਿਲ ਕਰ ਆਇਆ ਖੇਡਣ ਨੂੰ, ਇਹਨੂੰ ਖੇਲੀਏ।
ਹਾਂ, ਪਾਣੀ ਲਿਆ ਘੁੱਟ ਕੇ ਯਾਰ।
ਪਾਣੀ ਪੀਣਾ ਜੇ?
ਹਾਂ, ਓਹ ਆ ਇੱਥੇ ਰੱਖੀ ਮੇਰੀ ਕਿਤਾਬ ਆ, ਤੇ ਕਦੀ ਕਦੀ ਪੜ੍ਹ ਲਈਦੀ ਆ ਤੇ ਕੋਈ ਗਿਆਨ ਹੀ ਮਿਲਦਾ ਇਸ ਚੀਜ਼ ਨਾਲ। ਇਹਨੂੰ ਇੱਥੇ ਰੱਖਿਆ ਵਾ।
ਆ ਇੱਥੇ ਡਈ ਹਾਂ ਮੈਂ ਵੇਖਣ। ਕਿੱਧਰੋਂ ਆਏ ਜੇ?
ਆਉਣਾ ਕਿੱਧਰੋਂ?
ਹਾਂ।
ਸ਼ਹਿਰ ਗਿਆ ਸੀ। ਮੈਂ ਕਿਹਾ ਚੱਲ ਗੇੜਾ ਸ਼ੇੜਾ ਮਾਰ ਆਈਏ ਸ਼ਹਿਰੋਂ ਜਾ ਕੇ ਅੱਜ ਅੱਜ ਛੁੱਟੀ ਸੀ, ਅੱਜ ਗਿਆ ਨਹੀਂ ਕੰਮ ਤੇ। ਤੇ ਗੇੜਾ ਮਾਰਨ ਗਿਆ ਤੇ ਮੈਂ ਕਿਹਾ ਚੱਲ ਪੈਲੀ 'ਚ ਹੋ ਆਉਣਾ ਜਾ ਕੇ।
ਹੂੰ
ਪੈਲੀ 'ਚ ਗਿਆ ਉੱਥੇ ਉੱਥੇ ਜਾ ਕੇ ਵੇਖਿਆ ਜਵਾਨ ਜੀ ਨੇ ਮੈਨੂੰ ਘਰੇ ਆਣ ਕੇ ਦੱਸਿਆ ਨਹੀਂ, ਪਤਾ ਨਹੀਂ ਇਹਦੇ ਕੋਲ ਲੱਗੀ ਉਹ ਅੱਗ ਗੰਨੇ ਨੂੰ ਕਿ ਪਤਾ ਨਹੀਂ ਕਿਸੇ ਨੇ ਲਾਤੀ ਆ।
ਹੂੰ। ਸੱਚੀ?
ਗੰਨਾ ਸੜਿਆ ਕਿੰਨਾ ਆਪਣਾ।
ਮੰਮੀ ਕੋ ਭਾਵੇਂ ਗੱਲ ਕੀਤੀ ਹੋਵੇ, ਮੈਨੂੰ ਤੇ ਜ਼ਿਆਦਾ ਕੀਤੀ ਨੀ ਹੋਣੀ, ਮੈਨੂੰ ਤੇ ਆਪ ਨੀ ਪਤਾ, ਕੰਨਬਾਜ਼ੀ ਨੀ ਪਈ।
ਉਹ ਲਾਗੇ ਹੋਰ ਛੇਵੇਂ ਕੀ ਮੋਟਰ ਤੇ ਉਹਨਾਂ ਦਾ ਕਮਾਦ ਖਲੋਤਾ ਵਾ, ਉਹਨਾਂ ਦਾ ਕਮਾਦ ਚੰਗਾ ਭਲਾ ਵਾ, ਤੇ ਵਿਚਕਾਰਲੇ ਬੰਨਿਓ ਪੈਲੀ ਖਾਲੀ ਪਈ ਸੀ।
ਹੂੰ ਹੂੰ।
ਉਹ 'ਚ ਕਿਸੇ ਨੇ ਪਤਾ ਨਹੀਂ ਤੁਰੇ ਜਾਂਦੇ ਨੇ ਤੀਲੀ ਸੁੱਟਤੀ ਉਹ ਕਿ ਜਾਂ ਕੀ ਹੋਇਆ ਈ ਉਹ ਕੀ ਨਹੀਂ ਹੋਇਆ, ਮੈਨੂੰ ਇਸ ਗੱਲ ਦਾ ਪਤਾ ਨਹੀਂ ਆ। ਉਹਨਾਂ ਦਾ ਕਮਾਦ ਚੰਗਾ ਭਲਾ ਵਾ ਤੇ ਆਪਣੇ ਕਮਾਦ ਨੂੰ ਨੁੱਕਰ ਤੋਂ ਅੱਗ ਲੱਗੀ ਆ, ਕਿੰਨਾ ਥਾਂ ਸੜਿਆ।
ਆਪਣੇ ਕੋਲੋਂ ਤੇ ਕੀ ਲੱਗਣੀ ਸੀ?
ਹਾਂ,
ਚਲੋ ਆਪਣੀ ਫਸਲ ਆ, ਆਪਦੇ ਕੋਲੋਂ ਤੇ ਕੀ ਲੱਗਣੀ ਸੀ ਇਹਦੇ ਕੋਲੋਂ, ਕਿਸੇ ਕੋਲੋਂ ਲੱਗੀ ਹੋਣੀ, ਪਰ ਘਰ ਗੱਲ ਕਰਨ ਦਾ ਤੇ ਫਰਜ਼ ਹੈਗਾ ਸੀ ਨਾ।
ਆਹੋ, ਘਰ ਗੱਲ ਕਰਨ ਦਾ ਫਰਜ਼ ਤੇ ਹੈਗਾ ਨਾ ਵੀ ਦੱਸਦਾ ਮੈਨੂੰ।
ਜੇ ਪੈਲੀ ਸੰਭਾਲਦਾ ਵਾਂ ਤੇ ਇਹਦਾ ਇਹ ਮਤਲਬ ਥੋੜਾ ਵੀ ਸਾਰੀਆਂ ਗੱਲਾਂ ਆਪਣੇ ਢਿੱਡ 'ਚ ਹੀ ਰੱਖੇਗਾ, ਘਰ ਵੀ ਤੇ ਦੱਸਣਾ ਚਾਹੀਦਾ ਨਾ।
ਮੈਂ ਤੇ ਚੱਲ ਅੱਜ ਮੈਂ ਕਿਹਾ ਚੱਲ ਸ਼ਹਿਰ ਗਿਆ ਵਾਂ ਤੇ ਵਿਹਲਾ ਵਾਂ, ਲਿਆ ਦੁਪਹਿਰੇ ਚੱਲ ਗੇੜਾ ਹੀ ਮਾਰ ਆਉਣਾ ਚੱਲ ਕੇ। ਤੇ ਮੈਂ ਤੇ ਗੇੜਾ ਮਾਰਨ ਗਿਆ ਉੱਥੇ ਤੇ ਵੇਖਿਆ ਤੇ ਕਿਤੇ ਬੁਰੇ ਹਾਲ ਉੱਥੇ।
ਤੇ ਤੁਸੀਂ ਸ਼ਹਿਰ ਗਏ ਸੀ,
ਤੇ ਨਾ ਉਹਨੂੰ ਪਾਣੀ ਲਾਇਆ ਕਮਾਦ ਨੂੰ, ਨਾ ਉਹਨੂੰ ਵੇਹਦਾ ਵਾ, ਪਤਾ ਨਹੀਂ ਕਰਦਾ ਕੀ ਹੈ।
ਜਾਣ ਲੱਗੇ।
ਤੇ ਆਂਦਾ ਮੈਂ ਸਾਰਾ ਪੈਲੀ ਦਾ ਕੰਮ ਕਰਦਾ ਵਾਂ।
ਕੀ ਕੀਤਾ ਜਾਵੇ, ਏਦਾਂ ਵਿੱਚੋਂ ਵਾਰੋਂ ਛੁੱਟੀ ਹੁੰਦੀ ਤੇ ਚੱਕਰ ਚੁੱਕਰ ਲਾ ਲਿਆ ਕਰੋ ਪੈਲੀ ਦਾ। ਮੈਂ ਤੇ ਆਖਣ ਡਈ ਹਾਂ, ਮੈਂ ਕਿਹਾ ਪਤਾ ਨਹੀਂ ਇਹ ਗਏ ਸੀ, ਮੈਨੂੰ ਦੱਸ ਹੀ ਜਾਂਦੇ ਵੀ ਮੈਂ ਸ਼ਹਿਰ ਨੂੰ ਚੱਲਿਆ। ਫਰਿੱਜ 'ਚ ਕੋਈ ਚੀਜ਼ ਨਹੀਂ ਹੈਗੀ, ਸਾਰਾ ਕੁਝ ਖਤਮ ਆ, ਤੇ ਜੂਸ ਹੀ ਬੰਦਾ ਮੰਗਵਾ ਲੈਂਦਾ ਵਾ, ਰੱਖ ਲੈਂਦੇ। ਤੁਹਾਨੂੰ ਪਤਾ ਮੇਰੇ ਘੜੀ ਘੜੀ ਤੇ ਜੀ ਨੂੰ ਕੁਛ ਹੁੰਦਾ ਰਹਿੰਦਾ ਵਾ।
ਉਹ ਜੂਸ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਉੱਥੇ ਜਾ ਕੇ ਵੇਖ ਕੇ ਕਿ ਜਦੋਂ ਬੰਦੇ ਦੀ ਫਸਲ ਸੜੀ ਹੋਵੇ ਨਾ, ਤੇ ਫਸਲ ਬੰਦੇ ਨੂੰ ਉੱਦਾਂ ਹੀ ਵੈਸੇ ਬਹੁਤ ਜ਼ਿਆਦਾ ਦੁੱਖ ਲੱਗਦਾ ਬੰਦੇ ਨੂੰ।
ਤੇ ਮੇਰੇ ਤੇ ਹੋਰ ਜੀ ਨੂੰ ਕੁਛ ਹੋਣ ਡਿਆ ਵਾ ਸੁਣ ਕੇ।
ਮੈਂ ਤਾਂ ਕਿਸੇ ਦਾ ਕਿਸੇ ਦਾ ਨੁਕਸਾਨ ਹੋਇਆ, ਕਿਸੇ ਦਾ ਨੁਕਸਾਨ ਹੋਇਆ ਵਾ ਤੇ ਮੈਨੂੰ ਤੇ ਵੈਸੇ ਹੀ ਉਹਦਾ ਬੜਾ ਦੁੱਖ ਲੱਗਦਾ। ਇਹ ਤੇ ਸਾਡੀ ਆਪਣੀ ਦਾ ਹੋਇਆ ਨੁਕਸਾਨ। ਮੈਨੂੰ ਤੇ ਇਹ ਤੇ ਕਹਿਰ ਚੜਨ ਦਿਆ ਵੀ ਜੇ ਤੂੰ ਉਹਨੂੰ ਕਮਾਦ ਨੂੰ ਲੱਗ ਹੀ ਗਈ ਆ, ਮੰਨ ਲਾ ਜੇ ਕਿਸੇ ਨੇ ਲਾਤੀ ਆ ਜਾਂ ਆਪ ਲੱਗ ਗਈ ਆ, ਕੁਛ ਹੋ ਗਿਆ ਵਾ ਉਹਨੂੰ, ਤੇ ਉਹਨੂੰ ਪਾਣੀ ਲਾ ਦੇ। ਉਹਨੂੰ ਉਸੇ ਵੇਲੇ ਪਾਣੀ ਮਿਲ ਜੇ ਤੇ ਉਹ ਫੁੱਟ ਜਾਂਦਾ ਵਾ।
ਉਹ ਤੇ ਹੈਗਾ ਹੀ ਆ। ਤੇ ਹੁਣ ਉਹ ਆਹੋ,
ਆਹੋ, ਦੁਬਾਰਾ ਫੁੱਟ ਜਾਂਦਾ ਉਸੇ ਵੇਲੇ। ਉਹਨੂੰ ਬੰਬੀ ਨੂੰ ਉੱਥੇ ਤਾਲਾ ਮਾਰ ਕੇ ਰੱਖਿਆ ਵਾ ਪਿਓ ਦੇ ਪੁੱਤ ਨੇ, ਤੈਨੂੰ ਨਾ ਚਾਬੀ ਪਤਾ ਕਿੱਥੇ ਆ, ਕਿੱਥੇ ਨਹੀਂ ਹੈਗੀ। ਮੈਂ ਤਾਂ ਨਾ ਅੰਦਰ ਜਾ ਕੇ ਵੇਖਿਆ ਬੰਬੀ ਨੂੰ, ਨਾ ਕੋਈ ਗੱਲ।
ਤੇ ਉਹਨੂੰ ਆਖਿਓ ਪਾਣੀ ਉਹ ਲਾਊਗਾ, ਤੁਸੀਂ ਚਾਬੀ ਕਿੱਥੋਂ ਲੱਭਣੀ ਸੀ? ਤੁਸੀਂ ਹੁਣ ਰੈਸਟ ਕਰ ਲਓ, ਮੈਂ ਤਾਂ ਸਵੇਰ ਦੀ ਔਖੀ ਹਾਂ। ਮੈਂ ਕਿਹਾ ਪਤਾ ਨੀ ਰੋਟੀ ਖਾ ਕੇ ਕਿੱਧਰ ਨੂੰ ਨਿਕਲ ਗਿਆ। ਸਾਰੀ ਦਿਹਾੜੀ ਉੱਥੇ ਵੀ ਦਫ਼ਤਰੇ ਵੀ ਤੁਰੇ ਫਿਰਦੇ ਰਹਿੰਦੇ ਆ ਤੇ ਉੱਥੇ ਕੰਮ ਕਰਦੇ ਆ।
ਉਹ ਮੈਂ ਤੇ ਗਿਆ ਸੀ ਸ਼ਹਿਰ, ਥੋੜਾ ਕੰਮ ਹੀ, ਮੈਂ ਕਿਹਾ ਚੱਲ ਗੇੜਾ ਸ਼ੇੜਾ ਮਾਰ ਆਉਣੇ, ਕੋਈ ਕੰਮ ਕਰ ਆਉਣੇ ਆ।
ਸ਼ਹਿਰ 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 ਹੀ ਤੁਹਾਨੂੰ ਜੇ ਇੱਕ ਦਿਨ ਦੀ ਛੁੱਟੀ ਹੈਗੀ ਆ ਤੇ
ਆਹੋ, ਤੇ ਉਹ ਕੰਮ ਦਫ਼ਤਰ 'ਚ ਛੁੱਟੀ ਥੋੜ੍ਹਾ ਨਾ ਮਿਲਦੀ ਹੁਣ। ਦਫ਼ਤਰ 'ਚ ਦਫ਼ਤਰ ਦਾ ਕੰਮ ਕਰਨ ਜਾਣਾ, ਸ਼ਹਿਰ ਸ਼ਹਿਰ ਦੇ ਹੋਰ ਕੰਮ ਹੀ ਤਾਂ ਕਰਨੇ ਹੁੰਦੇ ਸੌ।
ਗਏ ਸੀ ਤੇ ਮੇਰਾ ਵੀ ਕੰਮ ਕੋਈ ਹੋ ਜਾਂਦਾ। ਹੁਣ ਤੁਸੀਂ ਗੰਨਾ ਸੜਿਆ ਦੱਸਿਆ, ਇੰਨਾ ਡੋਬ ਪਈ ਜਾਣ ਡਿਆ ਕਲੇਜੇ ਨੂੰ, ਤੇ ਮੇਰਾ ਹੀ ਕੰਮ ਕਰ ਆਉਂਦਾ, ਜੂਸ ਆਉਂਦਾ ਤੇ ਮੈਂ ਘੁੱਟ ਪੀ ਤੇ ਲੈਂਦੀ। ਕੀ ਕਰਾਂ ਹੁਣ ਮੈਂ? ਗੰਨਾ ਸੁਣ ਕੇ ਤੇ ਮੇਰੇ ਹੋਰ ਜੀ ਨੂੰ ਕੁਛ ਹੋਣ ਡਿਆ ਵਾ। ਬਾਹਰੇ ਬੈਨੀ ਜਾ ਕੇ ਪੈ ਲਓ ਤੁਸੀਂ ਘੜੀ ਲੰਮੇ।
ਚੱਲ ਇਹਦੇ ਜੀ ਨੂੰ ਕੁਛ ਹੋ ਗਿਆ, ਜਿਹੜਾ ਉੱਥੇ ਵੇਖ ਕੇ ਆ ਉਹਨੂੰ ਕੁਛ ਨਹੀਂ ਹੋਇਆ। ਹੈਂ ਦੱਸ, ਇਹਦੇ ਸੁਣ ਕੇ ਜੀ ਨੂੰ ਕੁਛ ਹੋ ਗਿਆ। ਉਹ ਜੂਸ ਮੰਗਣ ਦਾ ਹੀ ਆ। ਮੈਂ ਸਾਰੀ ਦੁਪਹਿਰ ਉੱਥੇ ਵੇਖ ਕੇ ਆਇਆ, ਮੈਨੂੰ ਕੋਈ ਮਤਲਬ ਨਹੀਂ ਹੈਗਾ ਕਿਸੇ ਨਾਲ। ਕਮਾਲ ਦੇ ਯਾਰ ਬੰਦੇ। ਉਹ ਬੈਠਾ, ਇਹਦੇ ਨਾਲ ਜਾ ਕੇ ਗੱਲ ਕਰਦਾ ਵਾਂ ਮੈਂ। ਵਿਹਲੇ ਹੀ ਬਹਿਣਾ ਸਿੱਖਿਆ ਵਾ ਕਿ ਕੰਮ ਧੰਦਾ ਵੀ ਕੋਈ ਆਪਣੇ ਕੋਲ ਹੈਗਾ ਵਾ?
ਤੇ ਵੀਰ ਕੰਮ ਹੀ ਮੈਂ ਕਰਦਾ ਵਾਂ, ਹੋਰ ਮੈਂ ਵਿਹਲਾ ਕਿੱਧਰੋਂ ਨਾ ਦੱਸ।
ਕਮਾਦ ਸੜਿਆ ਵਾ, ਦੱਸਿਆ ਆਣ ਕੇ ਮੈਨੂੰ ਘਰੇ।
ਕਮਾਦ ਕਿੰਨਾ ਕੁ ਸੜਿਆ ਵਾ? ਉਹ ਤੇ ਮਾੜੀ ਜੀ ਲੰਬ ਜੀ ਪੈ ਗਈ, ਗਵਾਂਢੀਆਂ ਅੱਗ ਲਾਈ।
ਉਹ ਹੱਦ ਹੋ ਗਈ ਤੇਰੇ ਵਾਲੀ। ਕਿੱਥੇ ਕਿਹੜੀ ਜ਼ਿੰਦਗੀ 'ਚ ਜੀਂਦਾ ਵਾ? ਬਾਹਰ ਦਾ ਅੰਦਰ ਦਾ ਪਤਾ ਹੈਗਾ ਕੋਈ ਕਿ ਨਹੀਂ ਪਤਾ ਹੈਗਾ ਤੈਨੂੰ ਕੋਈ ਵੀ?
ਉਹ ਵੀਰ ਛਈ ਛਮਾਈ ਤੁਸੀਂ ਪੈਲੀਆਂ 'ਚ ਜਾ ਕੇ ਤੇ ਆ ਜਾਂਦੇ ਜੇ, ਕੋਈ ਨਾ ਕੰਮ ਨਾ ਤੁਹਾਨੂੰ ਕੋਈ ਹੋਰ, ਆਪਣੇ ਕੰਮ ਤੇ ਤੁਸੀਂ ਬਿਜੀ ਰਹਿੰਦੇ। ਤੇ ਮੇਰਾ ਮਾੜੀ ਜਿਹੀ ਇੰਨੀ ਕੁ ਗਲਤੀ ਹੋਈ।
ਆਪਣੇ ਕੰਮ 'ਚ ਮੈਂ ਬਿਜ਼ੀ ਰਹਿਣਾ ਵਾ ਨਾ, ਤੇ ਜਦੋਂ ਕਿਤੇ ਮੈਂ ਜਾ ਕੇ ਵੇਹਣਾ ਵਾ ਨਾ, ਤੇ ਫਿਰ ਮੈਂ ਟਿਕਾ ਕੇ ਪੈਲੀ ਵੇਹਣਾ ਸਵਾਦ ਦੇ ਨਾਲ। ਉਹ ਮੈਂ ਕਮਾਦ ਵੇਖ ਕੇ ਆਇਆ, ਤੂੰ ਨਾ ਥੋੜਾ ਸੜਿਆ, ਕਿੰਨਾ ਥਾਂ ਕਮਾਦ ਦਾ, ਅੱਧਾ ਕਮਾਦ ਨੱਪ ਕੇ ਲੈ ਗਏ ਆ ਅਗਲੇ।
ਉਹ ਚੱਲ ਲਾਂਬੀ ਪਈ ਆ ਮਾੜੀ ਜੀ, ਆ ਪਾਣੀ ਲਾ ਦੇਣਾ ਵਾ ਸ਼ਾਮ।
ਲੰਬ, ਉਹਨੂੰ ਲੰਬ ਕਹਿੰਦੇ ਆ।
ਉਹ ਸ਼ਾਮ ਨੂੰ ਬੱਤੀ ਆਊ, ਲਾ ਦੂੰਗਾ ਮੈਂ ਪਾਣੀ, ਉਹ ਤੁਰ ਪੈਣਾ ਕੋਈ ਨਹੀਂ।
ਤੇ ਜੇ ਸੜ ਗਿਆ, ਇਹੋ ਜਿਹੀ ਗੱਲ ਮੈਂ ਤੈਨੂੰ ਕਹਿੰਦਾ ਵੀ ਜੇ ਤੂੰ ਸੜ ਗਿਆ ਸੀ ਤੇ ਉਹਨੂੰ ਪਾਣੀ ਉਦੋਂ ਹੀ ਲਾਉਣੋ। ਤੈਨੂੰ ਪਤਾ ਲੱਗ ਗਿਆ ਸੀ ਕਿ ਸੜ ਗਿਆ ਵਾ?
ਨਹੀਂ ਬੱਤੀ ਆਈ ਉਦੋਂ।
ਬੱਤੀ ਨਹੀਂ ਆਈ, ਕੋਈ ਜੁਗਾੜ ਕਰ ਦੋ ਕਿਸੇ ਤਰੀਕੇ ਨਾਲ, ਪਾਣੀ ਲਾਉਣੋ ਉੱਥੇ ਜਾ ਕੇ।
ਕਿੱਥੋਂ ਲਾਉਣਾ ਪਾਣੀ? ਪਾਣੀ ਮੋਟਰ ਚੋਂ ਨਿਕਲਣਾ ਵਾ।
ਤੇ ਜਨਰੇਟਰ ਲੈ ਇਹਨੂੰ।
ਬਾਅਦ ਚ ਪੈਸੇ ਕਿੰਨੇ ਦੇਣੇ?
ਕੰਮ ਦਾ ਤਾਂ ਕੋਈ ਧਿਆਨ ਨਹੀਂ ਹੈਗਾ।
ਜਨਰੇਟਰ ਦੇ ਪੈਸੇ ਕਿੰਨੇ ਦੇਣੇ?
ਆਹੋ, ਪੈਸੇ ਦੇਣੇ ਤੈਨੂੰ ਕਿਤੇ, ਕੰਮ ਦਾ ਤਾਂ ਤੇਰਾ ਕੋਈ ਧਿਆਨ ਨਹੀਂ ਹੈਗਾ।
ਆਹੋ ਕਿ ਨਾ।
ਜਨਾਨੀ ਦੇ ਪੱਲੇ ਨਾਲ ਬਹਿਣਾ ਆਉਂਦਾ ਹੀ ਘਰੇ ਬਸ।
ਅੱਗੇ ਤੁਸੀਂ ਕਰਦੇ ਜੇ, ਮੇਰਾ ਨਹੀਂ ਧਿਆਨ।
ਨੀ ਸੁੱਖ,
ਨੀ ਸੁੱਖ, ਕੀ ਹੋਇਆ ਦੀਦੀ?
ਤੈਨੂੰ ਪਤਾ ਹੀ ਨਹੀਂ ਕੀ ਹੋਇਆ ਵਾ?
ਕੀ ਕਿੱਦਾਂ ਮੈਂ ਦੱਸੋ?
ਤੇਰੇ ਕੋਲ ਗੱਲ ਨਹੀਂ ਕੀਤੀ ਸਾਬੀ ਨੇ, ਮੈਨੂੰ ਦੱਸ ਪਹਿਲਾਂ।
ਕਿਹੜੀ ਗੱਲ ਕਰਨੀ?
ਆ ਖਸਮ ਤੇਰਾ ਪੈਲੀ ਚ ਰੋਜ਼ ਜਾਂਦਾ ਵਾ, ਗੰਨਾ ਕਿੰਨਾ ਸੜ ਗਿਆ, ਘਰ ਦੇ ਵਿੱਚ ਕਿਸੇ ਨੇ ਨਾਂ ਹੀ ਨਹੀਂ ਲਿਆ ਹੈਗਾ।
ਦੀਦੀ, ਜੇ ਮੈਂ ਵੀ ਤੁਹਾਡੇ ਵਾਲੀ ਬੋਲੀ ਬੋਲਾਂ, ਹੁਣ ਮੈਂ ਭਾਜੀ ਨੂੰ ਤੁਹਾਡੇ ਨਾਲ ਗੱਲ ਕਰਕੇ ਭਾਜੀ ਕਹਿੰਨੀ ਆ ਨਾ, ਤੁਸੀਂ ਮੇਰੇ ਬੰਦੇ ਨੂੰ ਖਸਮ ਖਸਮ ਕਰਦੇ ਰਹਿੰਦੇ ਜੇ।
ਅੱਛਾ, ਖੰਭ ਤੇਰੇ ਜ਼ਿਆਦਾ ਹੀ ਨਿਕਲਦੇ ਜਾਪਦੇ।
ਉਹਦਾ ਨਾਂ ਹੈਗਾ ਵਾ ਸਾਬੀ, ਸਾਬੀ ਕਹਿ ਲਿਆ ਕਰੋ ਗੱਲ ਕਰਨ ਲੱਗੇ।
ਨਹੀਂ, ਮੈਂ ਬਥੇਰਾ ਸਾਬੀ ਆਨੀ ਆ, ਮੇਰਾ ਤੇ ਉਂਤਰਾ ਸੜ ਗਿਆ ਵਾ ਮੱਥਾ ਹੀ ਸੁਣ ਕੇ।
ਹਾਂ।
ਉਹ ਆਖਣ ਡਈ ਮੈਂ ਫੇਰਾ ਮਾਰਨ ਗਿਆ, ਉੱਥੇ ਕਮਾਦੇ ਗਿਆ, ਕਮਾਦ ਸਾਰਾ ਹੀ ਸੜਿਆ ਪਿਆ, ਕਿਤੇ ਘਰ ਆਣ ਕੇ ਵੀ ਨਾਂ ਨਹੀਂ ਲਿਆ। ਕੀ ਗੱਲ, ਅਸੀਂ ਘਰ ਦੇ ਮੈਂਬਰ ਜੇ ਉਹ ਡਿਊਟੀ ਕਰਨ ਜਾਂਦੇ, ਕੀ ਗੱਲ ਪੈਲੀਓਂ ਤੇ ਹਿੱਸਾ ਮੁੱਕ ਗਿਆ ਉਹਨਾਂ ਦਾ?
ਆਹੋ, ਭਾਜੀ ਅੱਜ ਛੇ ਮਹੀਨੇ ਜਾ ਕੇ ਮੋਟਰ ਤੇ ਫੇਰਾ ਮਾਰ ਆਏ ਤੇ ਆ ਕੇ ਗੱਲਾਂ ਕਰਨ ਡੇ। ਹੁਣ ਲਾਗੇ ਕਿਸੇ ਨੇ ਲਾ- ਲਾਈ ਅੱਗ ਤੇ ਮਾੜਾ ਜਿਹਾ ਹੀ ਸੇਕ ਪਿਆ ਕਮਾਦ ਨੂੰ, ਕਿਤੇ ਬਹੁਤ ਜ਼ਿਆਦਾ ਨਹੀਂ ਸੜਿਆ।
ਨਹੀਂ, ਐ ਨੂੰ ਕਰ ਹਾਂ ਮੂੰਹ।
ਹਾਂ।
ਭਾਜੀ ਛੇ ਮਹੀਨੇ ਗੇੜਾ ਮਾਰਦਾ, ਜਿਹੜਾ ਤੁਹਾਡੇ ਢਿੱਡ ਭਰਦਾ, ਲੰਗਰ ਖਾਂਦੇ ਜੇ ਮਹੀਨੇ ਦੇ ਮਹੀਨੇ ਤਨਖਾਹਾਂ ਆਉਂਦੀਆਂ, ਉਹ ਕਿੱਥੇ ਜਾਂਦੀਆਂ ਨੇ?
ਸਾਰਾ ਨਾ ਸਾਂਝਾ ਖਰਚਾ ਪੈਲੀ ਚ ਆਉਂਦਾ, ਅਜੇ ਤੱਕ ਭਾਜੀ ਦੀ ਤਨਖਾਹ ਦਾ ਪਰ ਰੁਪਈਆ ਵੀ ਨਹੀਂ ਵੇਖਿਆ।
ਨੀ ਤੈਨੂੰ ਜ਼ਿਆਦਾ ਪਤਾ।
ਦੀਦੀ, ਹਾਂ ਕੀ ਮਤਲਬ ਹੋਇਆ ਤੁਹਾਡਾ? ਮਿੰਟ ਕੁ ਬਾਅਦ ਏਦਾਂ ਏਦਾਂ ਕਰਨਾ ਮੈਨੂੰ ਵੀ ਆਉਂਦਾ ਵਾ ਕਰਨਾ।
ਤੂੰ ਮੂੰਹ ਕਿਉਂ ਘੁਮਾਉਣੀ ਆ? ਸਿੱਧਾ ਮੂੰਹ ਕਰਕੇ ਮੇਰੇ ਨਾਲ ਗੱਲ ਕਰ, ਤੇਰੇ ਨਾਲ ਮੱਥਾ ਮਾਰਦਾ ਕੋਈ ਫਾਇਦਾ ਹੈ ਨਹੀਂ।
ਤੇ ਨਾ ਮਾਰੋ, ਮੈਂ ਤੁਹਾਨੂੰ ਕਿਹਾ ਵਾ ਆਣ ਕੇ ਮੇਰੇ ਨਾਲ ਮੱਥਾ ਮਾਰਨ ਡਏ ਜੇ ਤੇ ਹੱਦ ਹੀ ਆ।
ਦਿਮਾਗ ਖਾਦਾ ਪਿਆ। ਤੂੰ ਕਿੱਧਰ ਮੇਰੇ ਮਗਰ ਆ ਗਿਆ? ਚੱਲ ਆਪਣੀ ਮਾਂ ਦੇ ਕੋਲ।
ਕੀ ਹੋ ਗਿਆ ਤੈਨੂੰ?
ਹੋ ਕੀ ਗਿਆ ਵਾ ਮੈਨੂੰ ਅੱਜ ਪਤਾ ਤੁਹਾਨੂੰ ਸੁੱਖ ਕਿੱਦਾਂ ਬੋਲੀ? ਮੈਂ ਕਿਹਾ ਤੇਰੇ ਖਸਮ ਨੇ ਘਰ ਆਣ ਕੇ ਦੱਸਿਆ ਨੀ ਵੀ ਕਮਾਦ ਸੜ ਗਿਆ ਵਾ।
ਕੀ ਆਂਦੀ ਗਾੜੀਆਂ?
ਮੈਨੂੰ ਆਂਦੀ ਜੇ ਸੇਮ ਬੋਲਾਂ ਮੈਂ ਤੇ ਫੇਰ ਤੁਹਾਡੇ ਵਾਲੀ ਬੋਲੀ ਤੇ ਮਤਲਬ ਤੇਰੇ ਵੀ ਮੈਂ ਮਤਲਬ ਬੰਦੇ ਨੂੰ ਮੈਂ ਤੇਰਾ ਖਸਮ ਬੋਲਾਂ। ਵੇਖੋ ਕਿੱਥੋਂ ਤੱਕ ਵੱਧ ਗਈ ਆਏ, ਕਿੱਥੋਂ ਤੱਕ ਡੈ ਪਈ ਆਏ ਬੋਲਣ।
ਮੰਮੀ ਨੇ ਦੱਸੀ ਜ਼ਬਾਨ ਕੋ ਜ਼ਿਆਦਾ ਵੱਧ ਗਈ ਉਹਦੀ ਵੀ।
ਭਾਜੀ ਛੇ ਮਹੀਨੇ ਜਾਂਦਾ ਪੈਲੀ 'ਚ।
ਅੱਛਾ।
ਆਹੋ, ਛੇ ਮਹੀਨੇ ਵੀ ਅੱਜ ਸੁਣਾਤੇ ਵੀ ਛੇ ਮਹੀਨੇ ਭਾਜੀ ਜਾਂਦੇ ਪੈਲੀ 'ਚ। ਮੈਂ ਕਿਹਾ ਜਿਹੜੇ ਉਹਦੀ ਤਨਖਾਹ
ਭਾਜੀ
ਗੁਰਮੀਤ, ਕੀ ਗੱਲ ਹੋ ਗਈ ਆ?
ਹੁੰਦੀ ਢਿੱਡ 'ਚ ਪਾਉਂਦੇ ਜੇ।
ਉਹ ਨਹੀਂ ਮੰਮੀ, ਸੁਣ ਲੈ ਨਿੱਕੀ ਨਹੁੰ ਦੀਆਂ ਗੱਲਾਂ ਆਪਣੀਆਂ ਕਿ ਭਾਈ ਦੇ ਛੇ ਮਹੀਨੇ ਲਾਉਣ ਤੇ ਜਿਹੜਾ ਭਾਈ ਨਿੱਤ ਢਿੱਡ ਭਰਦਾ ਵਾ ਭਾਈ ਦਾ, ਉਹਦਾ ਕੋਈ ਮਤਲਬ ਨਹੀਂ ਹੈਗਾ।
ਸਿਰੋਂ ਪਾਣੀ ਲੰਘ ਤੁਰਿਆ, ਸਿਰੋਂ ਪਾਣੀ ਲੰਘ ਤੁਰਿਆ ਹੁਣ।
ਕੌਣ ਆਂਦਾ ਛੇ ਮਹੀਨੇ ਜਾਂਦਾ ਪੈਲੀ ਚ?
ਆਂਦੀ ਛੇ ਮਹੀਨੇ ਜਾਂਦਾ ਭਾਜੀ ਪੈਲੀ 'ਚ।
ਛੇ ਮਹੀਨੇ ਜਾਂਦਾ ਪੈਲੀ ਚ ਤੇ ਜਿਹੜੀ ਮਹੀਨੇ ਬਾਅਦ ਤਨਖਾਹ ਲਿਆ ਕੇ ਘਰ ਸੌਦਾ ਪਾਉਂਦਾ, ਉਹ ਨੀ ਪਤਾ ਇਹਨਾਂ ਨੂੰ।
ਮੈਂ ਆਖਿਆ, ਆਂਦੀ ਸੌਦਾ ਅਸੀਂ ਥੋੜਾ ਸਾਡੇ ਪੈਲੀ ਦੇ ਵਿੱਚ ਆਉਂਦਾ ਵਾ, ਭਾਜੀ ਨੇ ਤਨਖਾਹ ਦਿੱਤੀ ਨੀ। ਮੈਂ ਕਿਹਾ ਤੂੰ ਅਕਾਊਂਟ ਵੇ ਨੀ।
ਗੁਰਮੀਤ, ਇਹਦਾ ਮਤਲਬ ਆ ਵੀ ਉਹ ਅਕਾਊਂਟ 'ਚ ਜਮ੍ਹਾਂ ਕਰਾਈ ਜਾਂਦਾ ਆਪਣੇ 'ਚ।
ਮੰਮੀ, ਇਹੋ ਤੇ ਮੈਂ ਆਖਿਆ, ਮੈਂ ਕਿਹਾ ਮਹੀਨੇ ਪਿੱਛੋਂ ਤੁਹਾਡੇ ਘਰ ਦਾ ਰਾਸ਼ਨ ਆਉਂਦਾ, ਕੋਈ ਬਿਮਾਰ ਹੋ ਜਾਂਦਾ, ਕੋਈ ਕੁਛ ਕੋਈ ਕੁਛ, ਇਹ ਖਰਚਾ ਕਿੱਥੋਂ ਆਉਂਦਾ? ਫਸਲ ਆਉਂਦੀ ਛੇ ਮਹੀਨੇ, ਛੇ ਮਹੀਨੇ ਇਕੱਠਾ ਪੈਸਾ ਲਾਈਦਾ ਜਿੱਥੇ ਲਾਈਦਾ, ਫਸਲਾਂ ਤੇ ਸਪਰੇਆਂ ਦਵਾਈਆਂ ਆਉਂਦੀਆਂ, ਉਹ ਕਿੱਥੋਂ ਪੈਣ ਡਿਆ?
ਜਿੰਨੇ ਕੁ ਫਸਲ ਦੇ ਹੁੰਦੇ ਆ ਨਾ, ਓਨੇ ਕੁ ਫਸਲ ਤੇ ਲੱਗ ਜਾਂਦੇ ਆ। ਹੁਣ ਝੋਨਾ ਲਵਾਉਣਾ ਵਾ ਨਾ, ਉਹਦਾ ਝੋਨੇ ਦੇ ਪੈਸੇ ਕਿੰਨੇ ਆ?
ਆ ਪਿਛਲੀ ਵਾਰ ਸੈੱਟ ਦੋ ਬਣ ਕੇ ਆਏ, ਉਹ ਕਿੱਥੋਂ ਬਣ ਕੇ ਆਏ ਇਹਨੂੰ ਪੁੱਛੋ ਪਹਿਲਾਂ।
ਉਹਦਾ ਨਹੀਂ ਪਤਾ, ਉਹਨੂੰ ਪਾਉਣ ਦਾ ਤੇ ਲਾਉਣ ਦਾ ਹੀ ਪਤਾ, ਹੋਰ ਕੋਈ ਕੰਮ ਦਾ ਨਹੀਂ ਪਤਾ, ਖਾਣ ਪੀਣ ਦਾ ਹੀ ਪਤਾ, ਇੰਨਾ ਨਹੀਂ ਪਤਾ ਖਰਚਾ ਹੁੰਦਾ ਕਿੱਥੋਂ ਆ।
ਆਂਦੀ ਉਹਦੀ ਤਨਖਾਹ ਤੇ ਆਈ ਨਹੀਂ ਘਰੇ। ਗੱਲਾਂ ਵੇਖੋ ਕਿੱਥੋਂ ਤੱਕ ਵੱਧ ਗਈਆਂ ਤੇ ਕਿੱਥੋਂ ਤੱਕ ਗੱਲਾਂ ਦੀਆਂ ਪਹੁੰਚਣ ਡਿਆ ਪਿਆ ਕਿ ਢਿੱਡ 'ਚ ਕੀ ਕੀ ਚੱਲਣ ਡਿਆ।
ਹਾਂ, ਨਹੀਂ ਆਈ ਘਰੇ। ਮੇਰੇ ਛੇ ਮਹੀਨੇ ਗਿਣਤੇ ਆ, ਮੈਂ ਪੈਲੀ 'ਚ ਨਹੀਂ, ਜੇ ਮੈਂ ਨਹੀਂ ਪੈਲੀ 'ਚ ਗੇੜਾ ਮਾਰਦਾ ਤੇ ਛੇ ਮਹੀਨੇ ਬਾਅਦ ਪੈਲੀ 'ਚ ਗੇੜਾ ਮਾਰਿਆ ਤੇ ਮੈਂ ਇਹ ਵੀ ਤੇ ਵੇਖ ਲੈਣਾ ਜਾਂਦੇ ਨੇ ਵੀ ਹਾਂ ਵੀ ਕੁਝ ਉੱਤੇ ਨੁਕਸਾਨ ਹੋਇਆ ਵਾ। ਗੰਨਾ ਸੜ ਗਿਆ ਉੱਥੇ ਕਮਾਦ ਆਪਣਾ।
ਗੰਨਾ ਸੜ ਗਿਆ?
ਆਹੋ, ਕਮਾਦ ਆਪਣਾ ਸੜ ਗਿਆ ਉੱਥੇ, ਅੱਧਾ ਕਮਾਦ ਸੜਿਆ ਤੇ ਜ਼ਬਾਨ ਨੇ ਘਰੇ ਆਣ ਕੇ ਦੱਸਿਆ ਨਹੀਂ ਆ।
ਉਹਨੇ ਤੇ ਘਰ ਆਣ ਕੇ ਨਾਂ ਤੱਕ ਨਹੀਂ ਲਿਆ, ਦੋਵੇਂ ਜਾਣੇ ਇੱਕੋ ਜਿਹੇ, ਜੇ ਉਹਦੇ ਕੋਲ ਗੱਲ ਕੀਤੀ ਹੁੰਦੀ ਤੇ ਕਿਤੇ
ਹਾਂ, ਇਹੋ ਤੇ ਗੱਲ ਇਹੋ ਹੀ ਤੇ ਗੱਲ ਮੈਂ ਕੀਤੀ ਤੇ ਮਾਰ ਮੇਰੇ ਸਿਰ ਤੇ ਚੜ ਗਿਆ, ਗੱਲ ਮੈਨੂੰ ਪੈ ਗਿਆ।
ਉਹੀ ਜਿਹੜੀ ਸੱਚੀ ਗੱਲ ਆ ਜਾਂਦਾ ਨਾ ਮਨੀ, ਗੁੱਸਾ ਉਹੀ ਕਰਦਾ ਵਾ ਵੀ ਹਾਂ ਸੱਚੀ ਗੱਲ ਸਾਨੂੰ ਆਖਤੀ ਆ।
ਇਹੋ ਗੱਲ ਇਹਨੇ ਜਾ ਕੇ ਕਹੀ ਉਹਨੂੰ ਸੁੱਖ ਨੂੰ।
ਤਾਂ ਹੀ ਤੇ ਮੈਂ ਸੁੱਖ ਤਾਂ ਹੀ ਤੇ ਮੈਂ ਸੁੱਖ ਨੂੰ ਕੌੜੀ ਲੱਗਦੀ ਆ, ਹਰ ਗੱਲ ਦੇ ਵਿੱਚ ਵੇਹਨੀ ਆ ਕੀ ਹੋਣ ਡਿਆ ਕੀ ਨਹੀਂ। ਹੁਣ ਮੰਮੀ ਤੁਸੀਂ ਇੱਥੋਂ ਹਿਸਾਬ ਲਾਓ ਵੀ ਬਣਨ ਕੀ ਡਿਆ ਘਰ ਦੇ ਵਿੱਚ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਆਪ ਵੀ ਬਣਨ ਕੀ ਡਿਆ ਵਾ।
ਹਾਂ, ਕਦੀ ਕੁਛ ਕਦੀ ਕੁਛ, ਤੇ ਹੁਣ ਇਹ ਪ- ਚੱਲ ਗਈ ਆ ਵੀ ਘਰ ਦੇ ਵਿੱਚ ਖਰਚਾ ਨਹੀਂ ਆਉਂਦਾ। ਇਹਨਾਂ ਦੇ ਢਿੱਡ ਦੇ ਵਿੱਚ ਹੈ ਕੀ ਆ, ਚੱਲਣ ਕੀ ਡਿਆ ਵਾ? ਇਹ ਲੱਗ ਪਈ ਹੇਰਾ ਫੇਰੀਆਂ ਕਰਨ ਪੂਰੀਆਂ।
ਹੇਰਾ ਫੇਰੀਆਂ ਕਰਨ ਡੇ ਆ ਨਾ, ਹੇਰਾ ਫੇਰੀਆਂ ਮੈਂ ਨਹੀਂ ਕਰਨ ਦਿੰਦੀ।
ਹਾਂ, ਅਕਾਊਂਟ ਵੀ ਤਾਂ ਹੀ ਸੁਣਾਉਣ ਡਈ ਆ ਕਿ ਮੈਂ ਅੱਜ ਤੋਂ ਗੱਲਾਂ ਕੱਢੂ, ਆਖੂ ਮੈਂ ਉਦੋਂ ਤੋਂ ਆਨੀ ਹਾਂ ਤੇ ਕਰਦੇ ਸੀ ਤੇ ਚੁੱਪ ਕੀਤੇ ਰਹੇ ਸੀ।
ਆਪ ਕਰ। ਮੇਰੀ ਸੁਣ ਗੁਰਮੀਤ ਗੱਲ, ਜੇ ਤੁਹਾਨੂੰ ਅਕਾਊਂਟ ਸੁਣਾਉਣ ਡਈ ਆ ਫਿਰ ਆਪ ਜਮਾ ਕਰਾਉਂਦੀ ਹੋਣੀ ਤੇ ਫੇਰ ਅਕਾਊਂਟ ਸੁਣਾਉਣ ਡਈ ਆ।
ਇਹ ਹੁਣ ਮੈਨੂੰ ਨਹੀਂ ਪਤਾ ਵੀ ਕੀ ਆ ਤੇ ਕੀ ਨਹੀਂ, ਪਰ ਮੰਮੀ ਬੋਲਣ ਬਹੁਤ ਲੱਗ ਪਈ ਆ ਮੇਰੇ ਗਾੜੀਆਂ।
ਕੋਈ ਨਹੀਂ, ਮੈਂ ਬੋਲਣ ਹਟਾ ਲੂੰਗੀ, ਜਦੋਂ ਮੈਂ ਹਟਾਉਣ ਤੇ ਆ ਗਈ ਨਾ ਤੇ ਹਟਾ ਲੈਣੀ ਆ ਮੈਂ।
ਤੇ ਮੇਰੇ ਗਾੜੀਆਂ ਬੋਲਦੀ ਤੇ ਦਿਨ ਦੂਰ ਨਹੀਂ, ਉਹਨੇ ਤੁਹਾਡੇ ਵੀ ਸਿਰ ਦਿਆਂ ਵਾਲਾਂ ਨੂੰ ਆਉਣਾ, ਵੇਖ ਲਿਓ ਭਾਵੇਂ ਤੁਸੀਂ।
ਮੇਰੇ ਨੀ ਸਿਰ ਦੇ ਵਾਲਾਂ ਨੂੰ ਆਉਂਦੀ ਏਡੀ ਛੇਤੀ।